ਕਥਿਤ ਰੂਪ ਦੇ ਵਿੱਚ ਗਲਤ ਟਿੱਪਣੀਆਂ ਕਰਦਾ ਸੀ, ਭਾਵੇਂ ਸੰਦੀਪ ਥਾਪਰ ਹੋਵੇ ਜਾਂ ਕੋਈ ਹੋਰ ਹੋਵੇ, ਕਿਸੇ ਨੂੰ ਵੀ ਕਿਸੇ ਦੇ ਧਰਮ ਦੇ ਵਿਰੁੱਧ ਕੋਈ ਟਿੱਪਣੀਆਂ ਕਰਨ ਦਾ ਕਾਨੂੰਨ ਇਜਾਜ਼ਤ ਨਹੀਂ ਦਿੰਦਾ। ਸਾਰਿਆਂ ਨੂੰ ਹੀ ਸਾਨੂੰ ਅਮਨ ਕਾਨੂੰਨ ਦੇ ਮਾਮਲੇ ਵਿੱਚ ਆਪੋ ਆਪਣੀ ਫਰਜ਼ ਨਿਭਾਉਣਾ ਚਾਹੀਦਾ। ਕੋਈ ਅਜਿਹੀ ਗੱਲ ਨਹੀਂ ਕਰਨੀ ਚਾਹੀਦੀ ਜਿਹਦੇ ਨਾਲ ਆਪਸ ਵਿੱਚ ਦੀ ਟਕਰਾਅ ਵਧੇ, ਕਿਉਂਕਿ ਧਰਮ ਅਨੇਕ ਭਾਰਤ ਏਕ, ਪਰ ਕਈ ਹਟਦੇ ਨਹੀਂ। ਪੰਜਾਬ ਦੇ ਵਿੱਚ 7 ਕਾਂਗਰਸ ਪਾਰਟੀ ਦੇ ਨੇ, 3 ਆਮ ਆਦਮੀ ਪਾਰਟੀ ਦੇ, 2 ਆਜ਼ਾਦ ਤੇ 1.25 ਲੱਖ ਅਕਾਲੀ ਦਲ ਦਾ। ਉਹ ਤਾਂ ਵਿਚਾਰੇ 10 ਜ਼ਮਾਨਤਾਂ ਵੀ ਜ਼ਬਤ ਕਰਾ ਬੈਠੇ। ਉਹ ਕਹਿੰਦੇ ਆ ਕਿ ਫਿਰ 10 ਤੇ ਜ਼ਮਾਨਤਾਂ ਜ਼ਬਤ ਕਿਉਂ ਹੋ ਗਈਆਂ? ਅਕਾਲੀ ਦਲ ਨੂੰ ਇਹਦਾ ਜਵਾਬ ਵੀ ਦੇਣਾ ਚਾਹੀਦਾ। ਕਲੇਰ ਸਾਹਿਬ ਬੜੇ ਸਿਆਣੇ ਕਾਨੂੰਨੀ ਸਲਾਹਕਾਰ ਨੇ। ਮਸਲਾ ਸੰਵਾਦ ਹੈ, ਗੱਲਬਾਤ ਹੈ, ਗੱਲਬਾਤ ਤੋਂ ਬਿਨਾਂ ਮਸਲਾ ਹੱਲ ਨਹੀਂ ਹੋਇਆ ਕਰਦਾ। ਇਸ ਕਰਕੇ ਸੰਵਾਦ ਨੂੰ ਤਰਜੀਹ ਦਿਆ ਕਰੋ।
ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਸਪੋਕਸਪਰਸਨ ਜੁੜ ਚੁੱਕੇ ਨੇ ਅਰਸ਼ਦੀਪ ਸਿੰਘ ਕਲੇਰ। ਕਲੇਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਕਲੇਰ ਸਾਹਿਬ, ਜਦੋਂ ਦਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਲਗਾਤਾਰ ਦੇਖਣ ਨੂੰ ਮਿਲਦਾ ਹੈ ਬਾਗੀ ਧੜਾ ਲਗਾਤਾਰ ਸੁਖਬੀਰ ਸਿੰਘ ਬਾਦਲ ਦੇ ਉੱਤੇ ਇਲਜ਼ਾਮ ਲਗਾਉਂਦੇ ਨੇ ਤੇ ਹੁਣ ਵੀ ਉਹਨਾਂ ਵੱਲੋਂ ਇਲਜ਼ਾਮ ਲਗਾਇਆ ਗਿਆ ਕਿ ਡੇਰਾ ਮੁਖੀ ਨੂੰ ਮਾਫੀ ਦਿਵਾਉਣ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਡਾਕਟਰ ਦਲਜੀਤ ਚੀਮੇ ਦਾ ਅਹਿਮ ਰੋਲ ਸੀਗਾ ਜੀ।
ਦੇਖੋ, ਕੇਂਦਰ ਦੀ ਸਾਜ਼ਿਸ਼ ਤੇ ਜਿਹੜੇ ਲੋਕ ਅਕਾਲੀ ਦਲ ਨੂੰ ਤੋੜਨਾ ਚਾਹੁੰਦੇ ਸੀ, ਜਦੋਂ ਆਪਣੀਆਂ ਉਹ ਸਾਜ਼ਿਸ਼ਾਂ ਦੇ ਵਿੱਚ ਨਾਕਾਮ ਹੋ ਗਏ, ਪਾਰਟੀ ਦੇ ਵਰਕਰ, ਕੈਡਰ ਤੇ ਲੀਡਰਸ਼ਿਪ ਨੇ ਨਕਾਰਤਾ, ਹੁਣ ਫਰਸਟ੍ਰੇਟ ਹੋ ਕੇ ਇਹੋ ਜਿਹੇ ਪੁੱਠੇ ਸਿੱਧੇ ਬਿਆਨ ਦੇ ਰਹੇ ਨੇ ਕਿਉਂਕਿ ਪਾਰਟੀ 'ਚ ਅਲੱਗ ਥਲੱਗ ਪੈ ਗਏ ਨੇ।
ਜੀ, ਜੀ।
ਤਾਂ ਮੈਂ ਤਾਂ ਸਿੱਧਾ ਸਵਾਲ ਕਰਦਾ, ਜਿਹੜਾ ਬਾਗੀ ਧੜਾ ਖੜਾ ਹੈ, ਇਹ ਡੇਰੇ ਜਾਣ ਵਾਲੇ ਤਾਂ ਇਹ ਲੋਕ ਨੇ। 2017 ਦੀ ਚੋਣਾਂ ਤੋਂ ਪਹਿਲਾਂ ਡੇਰੇ ਕੌਣ ਗਿਆ ਸੀ? ਚੰਦੂਮਾਜਰਾ ਸਾਹਿਬ, ਰਖੜਾ ਸਾਹਿਬ, ਮਲੂਕਾ ਸਾਹਿਬ, ਇਹ ਉਦੋਂ ਕੀ ਲੈਣ ਗਏ ਸੀ ਡੇਰੇ ਜੀ?
ਜੀ,
ਸੋ ਇਹ ਲੋਕ ਉਹ ਨੇ, ਪਰਮਿੰਦਰ ਢੀਂਡਸਾ ਜੀ ਵੀ ਉਹਨਾਂ ਦੇ ਵਿੱਚ ਸ਼ਾਮਲ ਸੀ। ਸੋ ਆਪਣੀਆਂ ਗਲਤੀਆਂ ਛੁਪਾਉਣ ਦੇ, ਆਪਣੇ ਜਿਹੜੇ ਮਾੜੇ ਕੰਮ ਜਿਨ੍ਹਾਂ ਕਰਕੇ ਪਾਰਟੀ ਨੂੰ ਨੁਕਸਾਨ ਹੋਇਆ, ਉਦੋਂ ਵੀ ਪਾਰਟੀ 'ਚ ਬੜਾ ਸਵਾਲ ਉੱਠਿਆ ਕਿ ਚਾਰ ਲੋਕ ਡੇਰੇ ਕਿਉਂ ਗਏ, ਬਾਅਦ ਦੇ ਵਿੱਚ ਇਹ ਤਨਖਾਹੀਏ ਕਰਾਰ ਹੋਏ, ਇਹਨਾਂ ਨੂੰ ਅਕਾਲ ਤਖਤ ਸਾਹਿਬ ਤੇ ਉੱਥੇ ਸੇਵਾ ਕਰਕੇ ਉੱਥੇ ਇਹਨਾਂ ਨੇ ਫਿਰ ਮਾਫੀ ਲਈ, ਤੇ ਅੱਜ ਇਹ ਲੋਕ ਅਕਾਲੀ ਦਲ ਤੇ ਸਵਾਲ ਖੜੇ ਕਰਨ।
ਜੀ,
ਸੋ ਡੇਰੇ ਨਾਲ ਵੀ ਸਾਂਝਾਂ ਇਹਨਾਂ ਦੀਆਂ ਨੇ, ਬੀਜੇਪੀ ਨਾਲ ਵੀ ਸਾਂਝਾਂ ਇਹਨਾਂ ਦੀਆਂ ਨੇ। ਸੋ ਸ਼੍ਰੋਮਣੀ ਅਕਾਲੀ ਦਲ ਨੂੰ ਤੋੜਨ ਦੀ ਸਾਜ਼ਿਸ਼ 'ਚ ਜਦੋਂ ਇਹ ਸਿੱਧਮ ਸਿੱਧਾ ਨਾਕਾਮ ਹੋ ਗਏ, ਤਾਂ ਹੁਣ ਐਸੇ ਪੁੱਠੇ ਸਿੱਧੇ ਬਿਆਨ ਦੇ ਕੇ ਮੀਡੀਆ 'ਚ ਬਣੇ ਰਹਿਣਾ ਚਾਹੁੰਦੇ ਨੇ, ਜਿਹੜੀਆਂ ਗੱਲਾਂ ਦੀ ਕੋਈ ਰੈਲੇਵੈਂਸੀ ਹੈ ਨਹੀਂ। ਅੱਜ ਐਸੀਆਂ ਜਿਹੜੀਆਂ ਗੱਲਾਂ ਇਹਨਾਂ ਵੱਲੋਂ ਕੀਤੀਆਂ ਜਾ ਰਹੀਆਂ।
ਜੀ। ਸੋ ਕਲੇਰ ਸਾਹਿਬ, ਇਹਨਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਚੰਦੂਮਾਜਰਾ ਸਾਹਿਬ ਜਾਂ ਬੀਬੀ ਜਗੀਰ ਕੌਰ ਨਾਲ ਜੀ।
ਨਹੀਂ, ਅਕਾਲੀ ਦਲ ਨੇ ਇਹਨਾਂ ਦੇ ਨਾਲ ਕੀ ਗੱਲ ਕਰਨੀ ਹੈ ਜੀ? ਸ਼੍ਰੋਮਣੀ ਅਕਾਲੀ ਦਲ ਨੇ ਆਪਣੇ ਹਰ ਇੱਕ ਲੀਡਰ ਨੂੰ ਸੱਦਾ ਦਿੱਤਾ ਕਿ ਭਾਈ ਪਲੇਟਫਾਰਮ ਹੈ, ਆਓ ਸੁਝਾਅ ਦਿਓ। ਪਰ ਇਹ ਲੋਕ ਇੱਕ ਡੂੰਘੀ ਸਾਜ਼ਿਸ਼ 'ਚ ਅਕਾਲੀ ਦਲ ਨੂੰ ਦੋ ਫਾੜ ਕਰਕੇ ਵੱਖਰਾ ਅਕਾਲੀ ਦਲ ਬੀਜੇਪੀ ਤੇ ਕੇਂਦਰੀ ਏਜੰਸੀਆਂ ਦੀ ਸ਼ਹਿ ਤੇ ਬਣਾਉਣਾ ਚਾਹੁੰਦੇ ਸੀ, ਜਿਹਦੇ 'ਚ ਅੱਜ ਇਹ ਨਾਕਾਮ ਹੋ ਗਏ ਨੇ। ਮੈਂ ਤਾਂ ਸਿੱਧਾ ਸਵਾਲ ਕਰਦਾ ਕਿ ਅੱਜ ਅਲੱਗ ਥਲੱਗ ਕਿਉਂ ਪੈ ਗਏ ਨੇ? ਪਾਰਟੀ ਦੇ ਕਿਸੇ ਵੀ ਲੀਡਰ ਵਰਕਰ ਨੇ ਇਹਨਾਂ ਦਾ ਕਿਉਂ ਨਹੀਂ ਸਮਰਥਨ ਕੀਤਾ? ਜਥੇਬੰਦੀ ਜਿਹੜੀ ਹੈਗੀ ਹੈ ਪਾਰਟੀ ਦੀ, ਉਹਨੇ ਕਿਉਂ ਨਹੀਂ ਸਮਰਥਨ ਕੀਤਾ? ਸੋ ਅੱਜ ਆਪਾਂ ਸੋਚੀਏ ਕਿ ਹੁਣ ਅਸੀਂ ਬੇਤੁਕੇ ਬਿਆਨ ਦੇ ਕੇ ਮੀਡੀਆ 'ਚ ਰਹਿ ਜਾਵਾਂਗੇ, ਤਾਂ ਇਹ ਜਿਹੀਆਂ ਕੋਸ਼ਿਸ਼ਾਂ ਨਾਕਾਮ ਹੋ ਚੁੱਕੇ ਨੇ, ਨਕਾਰ ਦਿੱਤੇ ਗਏ ਲੋਕ ਨੇ ਪਾਰਟੀ ਦੇ ਕੈਡਰ ਵੱਲੋਂ, ਤਾਂ ਹੁਣ ਐਸੀਆਂ ਗੱਲਾਂ ਕਰਕੇ ਮੀਡੀਆ 'ਚ ਬਣੇ ਰਹਿਣਾ ਚਾਹੁੰਦੇ।
ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।